ਮੁੰਡੇ ਦੇ ਲੰਮੇ ਲੰਮੇ ਕੇਸ ਆ, ਜੱਟਾਂ ਦੇ ਮੁੰਡੇ ਦੇ ਲੰਮੇ ਲੰਮੇ ਕੇਸ ਆ, ਮੁਸਲਮਾਨ ਦਾ ਗਿਰਦਾ ਸੀ ਨੀ ਮੁੰਡਾ ਅੱਖੀਆਂ ਲਾਉਣ ਨੂੰ ਚੱਕ ਲੈ
ਲੰਮੇ ਲੰਮੇ ਨੂੰ ਕਰਦਾ ਸੀ, ਮੁੰਡਾ ਅੱਖੀਆਂ ਲਾਉਣ ਨੂੰ
ਫਿਰਦਾ ਸੀ।
ਮੁੰਡਾ ਅੱਖੀਆਂ ਲਾਉਣ ਨੂੰ ਫਿਰਦਾ ਸੀ, ਮੁੰਡਾ ਅੱਖੀਆਂ ਲਾਉਣ ਨੂੰ ਫਿਰਦਾ ਸੀ।
ਹੁਣ ਮੈਂ ਚੇਤੇ ਵਾਲਿਆਂ ਦੇ ਫੇਰ ਪਾਉਂਗੀ, ਪਾਓ ਤੁਸੀਂ।
ਚੀਰ ਚੀਰ ਅੰਬੀਆਂ ਮੈਂ ਪਾ ਲਿਆ ਅਚਾਰ ਨੀ, ਆਣ ਕੇ ਮੈਂ ਸਖਤ ਬਿਮਾਰ ਨੀ, ਤੇਰੇ ਘਰ ਆਣ ਕੇ ਮੈਂ ਸਖਤ ਬਿਮਾਰ ਨੀ, ਤੇਰੇ ਘਰ ਆਣ ਕੇ ਮੈਂ ਸਖਤ ਬਿਮਾਰ।
ਤੂੰ ਹੀ ਅੱਗੇ ਨੂੰ ਆ ਜਾ।
ਚੀਰ ਚੀਰ ਅੰਬੀਆਂ ਮੈਂ ਪਾ ਲਿਆ ਮਰੱਬਾ ਵੇ, ਤੇਰੇ ਘਰ ਆਣ ਕੇ ਪ੍ਰੇਮ ਦੁੱਖ ਲੱਗਾ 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 ਵੇ, ਤੇਰੇ ਘਰ ਆਣ ਕੇ।
ਉਹ ਤਾਂ ਲੱਗਣਾ ਹੀ ਸੀ।
ਹੇਠ ਤਲਾਈਆਂ ਉੱਤੇ ਰਜਾਈਆਂ, ਹਾਏ ਨੀ ਤੇਰੇ ਬੰਗਲੇ ਦੋ ਦੋ ਆਈਆਂ, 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 ਹਾਏ ਨੀ ਤੇਰੇ ਬੰਗਲੇ ਦੋ ਦੋ ਆਈਆਂ।
ਹੇਠ ਤਲਾਈਆਂ ਉੱਤੇ ਰਜਾਈਆਂ, ਹਾਏ ਓਏ ਮੇਰੇ ਬੰਗਲੇ ਸੱਦੀਆਂ ਤੇ
ਸੱਦੀਆਂ ਤੇ ਆਈਆਂ, ਹਾਏ ਓ ਮੇਰੇ ਬੰਗਲੇ ਸੱਦੀਆਂ ਤੇ ਆਈਆਂ, ਹਾਏ ਓ ਮੇਰੇ ਬੰਗਲੇ ਸੱਦੀਆਂ ਤੇ ਆਈਆਂ, ਹਾਏ ਓ ਮੇਰੇ ਬੰਗਲੇ ਸੱਦੀਆਂ ਤੇ ਆਈਆਂ।
ਹਜੇ ਮੈਂ ਚੇਤੇ
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ
ਲੰਮੀਆਂ boliyan ਉਦੋਂ ਪਾਵਾਂਗੇ, ਭਰ ਲੈਣ ਦੋ ਗਿੱਧਾ। ਹਜੇ
ਸ਼ਾਮੇ ਬਹਿ ਕੇ ਖਾਵਾਂਗੇ, ਚਿੱਤ ਕਰੂ ਮਕਲਾਵੇ ਜਾਵਾਂਗੇ, ਚਿੱਤ ਕਰੂ ਮਕਲਾਵੇ ਜਾਵਾਂਗੇ, ਚਿੱਤ ਕਰੂ ਮਕਲਾਵੇ, ਚਿੱਤ ਕਰੂ
ਮੈਂ ਛੱਡੀ ਆ, ਉੱਠੀ ਆ ਮੈਂ। ਗੇ ਇੱਕ ਦੇ ਦੇ ਗੇੜਾ।
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਂਦੀਆਂ, ਸ਼ਾਮੇ ਬਹਿ ਕੇ ਖਾਵਾਂਗੇ, ਅਸੀਂ ਲੈ ਕੇ ਮਕਲਾਵਾ।
ਮੈਂ ਤਾਂ ਨਹੀਂ ਜਾਣਾ।
ਅਸੀਂ ਲੈ ਕੇ ਮਕਲਾਵਾ।
ਫੋਨ ਇਕੱਠੇ ਕਰੀ ਚਲੋ ਇੱਧਰ ਹੀ।
ਅਸੀਂ ਲੈ ਕੇ ਮਕਲਾਵਾ, ਅਸੀਂ ਲੈ ਕੇ ਮਕਲਾਵਾ।
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਣੀ, ਪਹਿਲੀ ਪਿੰਨੀ ਮੇਰੇ ਜੇਠ ਦੀ ਆ, ਪਾਣੀ
ਹਾਏ,
ਪਾਣੀ ਵਗਦਾ ਪੁਲਾਂ ਦੇ
ਲੱਗਦਾ
ਉਧਰ ਹੋ ਜਾ,
ਹੇਠ ਦੀ ਆ, ਪਾਣੀ ਵਗਦਾ ਪੁਲਾਂ ਦੇ ਹੇਠ ਦੀ ਆ, ਪਾਣੀ ਵਗਦਾ ਪੁਲਾਂ ਦੇ ਹੇਠ ਦੀ ਆ, ਪਾਣੀ ਵਗਦਾ ਪੁਲਾਂ ਦੇ ਹੇਠ।
ਟੁੱਟੀ ਮੰ
ਟਿੱਚ ਨਾ ਜਾਣ ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ,
ਵਿੱਚ ਜਾਏ, ਆ ਜਾ। ਓਏ ਤੇ ਉੱਧਰ ਬਹਿ ਕੇ ਚੱਲ ਕੇ ਖਾ
ਬੁੜੀਆਂ ਚ ਮਿੱਧਿਆ ਜਾਊਂਗਾ।
ਨਾ ਪੁੱਤ, ਲੱਗਦਾ ਕੱਪੜਿਆਂ ਨੂੰ।
ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ
ਆਹੋ, ਨੱਚਦੀ।
ਖੁੱਲ੍ਹਾ ਹੋ ਜਾਣਾ ਨੱਚਦੀ ਆ।